ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਗੁਰੂ ਸਾਹਿਬਾਨਾਂ ਦੀਆਂ ਲਾਡਲੀਆਂ ਫੌਜਾਂ ਸ਼ਹੀਦ ਸਿੰਘ, ਜਿਨ੍ਹਾਂ ਨੂੰ ਖਾਲਸਾ ਜੀ ਧੰਨ ਕਹਿਣ ਦੇ ਨਾਲ ਹੀ ਬਹੁਤ ਸੁੱਖ ਪ੍ਰਾਪਤ ਹੁੰਦੇ ਨੇ, ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਅੱਜ ਕੱਲ੍ਹ ਦਾ ਜੋ ਟਾਈਮ ਹੈ ਖਾਲਸਾ ਜੀ, ਇਹ ਜੋ ਸਮਾਂ ਹੈ, ਇਹ ਕਲਯੁਗ ਦਾ ਸਮਾਂ ਹੈ ਤੇ ਆਪਾਂ ਨੇ ਕੋਲ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਮਾਂ ਨਹੀਂ ਕਿ ਆਪਾਂ ਗੁਰਬਾਣੀ ਦੇ ਜਾਪ ਕਰੀਏ। ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਰੁਝੇਵਿਆਂ ਦੇ ਵਿੱਚ ਫਸੇ ਹੋਏ ਆ, ਬੰਨੇ ਹੋਏ ਆ। ਪਰ ਖਾਲਸਾ ਜੀ, ਜਦੋਂ ਵੀ ਤੁਹਾਡੇ ਕੋਲ ਸਮਾਂ ਮਿਲਦਾ ਹੈ, ਸਮੇਂ ਚੋਂ ਸਮਾਂ ਕੱਢ ਕੇ ਇਹਨਾਂ ਰੁਝੇਵਿਆਂ ਦੇ ਵਿੱਚੋਂ ਮੁਕਤ ਹੋ ਕੇ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਧੰਨ ਕਹਿਣਾ ਚਾਹੀਦਾ ਹੈ। ਸਮੂਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਿਆ ਕਰੋ, ਸ਼ਹੀਦਾਂ ਸਿੰਘਾਂ ਨੂੰ ਧੰਨ ਕਿਹਾ ਕਰੋ ਖਾਲਸਾ ਜੀ, ਕਿਉਂਕਿ ਸ਼ਹੀਦਾਂ ਸਿੰਘਾਂ ਨੂੰ ਧੰਨ ਕਹਿਣ ਦੇ ਨਾਲ ਸਭੇ ਸੁੱਖ ਪ੍ਰਾਪਤ ਹੁੰਦੇ ਨੇ ਦੁਨੀਆ ਤੋਂ। ਦੁਨੀਆ ਦੇ ਸਾਰੇ ਜਿੰਨੇ ਵੀ ਸੁੱਖ ਨੇ ਆਪਾਂ ਨੂੰ ਪ੍ਰਾਪਤ ਹੁੰਦੇ ਨੇ। ਜੇਕਰ ਖਾਲਸਾ ਜੀ ਆਪਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੋਹਣਾ ਸਰੀਰ ਦਿੱਤਾ ਹੈ, ਸਵਾਸ ਦਿੱਤੇ ਨੇ, ਪ੍ਰਾਣ ਦਿੱਤੇ ਨੇ, ਮਾਂ ਬਾਪ ਆਪਾਂ ਨੂੰ ਮਿਲਿਆ, ਘਰ ਪਰਿਵਾਰ ਦਿੱਤਾ ਏ, ਖਾਣ ਪੀਣ ਨੂੰ ਸਭ ਕੁਛ, ਮੇਰੇ ਕਹਿਣ ਦਾ ਭਾਵ ਕਿ ਸਾਰੀ ਜ਼ਿੰਦਗੀ ਦੇ ਸੁੱਖ ਆਰਾਮ, ਐਸ਼ੋ ਆਰਾਮ ਦੀ ਜ਼ਿੰਦਗੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਜੇ ਆਪਾਂ ਨੂੰ ਦਿੱਤੀ ਏ, ਆਪਣੇ ਸਰੀਰ ਨੂੰ ਖਾਲਸਾ ਜੀ ਅਰੋਗਤਾ ਬਖਸ਼ੀ ਏ, ਪਰ ਇਸ ਦੇ ਬਾਵਜੂਦ ਫਿਰ ਵੀ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਨਹੀਂ ਕਰਦੇ। ਖਾਲਸਾ ਜੀ, ਫਿਰ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਦੇ ਆਪਾਂ ਨੂੰ ਦੁੱਖ ਸੁੱਖ ਆਉਂਦੇ ਆ ਤੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਝੁਰਨਾ ਸ਼ੁਰੂ ਕਰ ਦਿੰਦੇ ਆ। ਸੋ ਇਹ ਆਦਤਾਂ ਆਪਣੀਆਂ ਬਹੁਤ ਹੀ ਮਾੜੀਆਂ ਨੇ, ਇਸ ਤਰ੍ਹਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਮੰਨ ਲਓ ਅਗਲ ਅਗਰ ਕੋਈ ਵੱਡਾ ਬੰਦਾ, ਕੋਈ ਆਮ ਇਨਸਾਨ ਜਿਨ੍ਹਾਂ ਨੇ ਆਪਣੀ ਮਦਦ ਕੀਤੀ ਹੋਵੇ, ਆਪਣਾ ਕੋਈ ਕਾਰਜ ਸਵਾਰਿਆ ਹੋਵੇ, ਤੇ ਜਦੋਂ ਉਸ ਸਮੇਂ ਆਪਾਂ ਉਹਦਾ ਧੰਨਵਾਦ ਕਰਦੇ ਹਾਂ, ਆਪਣੀ ਹੈਲਪ ਕਰਨ ਦੇ ਲਈ ਉਸਦਾ ਧੰਨਵਾਦ ਕਰਦੇ ਹਾਂ ਕਿ ਉਹ ਤੁਸੀਂ ਸਾਡੀ ਹੈਲਪ ਕੀਤੀ, ਤੇ ਉਹ ਇੱਕ ਆਮ ਇਨਸਾਨ ਵੀ ਖਾਲਸਾ ਜੀ ਕਿੰਨਾ ਖੁਸ਼ ਹੁੰਦਾ ਹੈ ਜਦੋਂ ਆਪਾਂ ਉਸਦਾ ਧੰਨਵਾਦ ਕਰਦੇ ਹਾਂ ਤੇ ਮਨ ਦੇ ਵਿੱਚ ਇਹ ਵੀ ਸੋਚਦੇ ਆ ਕਿ ਇਹ ਬੰਦਾ ਇਨਸਾਨ ਕਿੰਨਾ ਚੰਗਾ ਹੈ ਕਿ ਜਿਹੜਾ ਮੇਰੇ ਨਾਲ ਔਖੇ ਸਮੇਂ ਦੇ ਵਿੱਚ ਖੜਿਆ ਏ ਤੇ ਜਿਸ ਨੇ ਮੇਰਾ ਸਾਥ ਦਿੱਤਾ ਏ।
ਇਸੇ ਤਰ੍ਹਾਂ ਖਾਲਸਾ ਜੀ, ਜਿਹੜੀਆਂ ਵੀ ਸੰਗਤਾਂ ਵੀਰ ਭੈਣ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਇਹ ਸਾਰੀਆਂ ਜੋ ਆਪਾਂ ਨੂੰ ਪਦਾਰਥ ਵਸਤੂਆਂ ਨੇ ਮਿਲੀਆਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ, ਤੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦੀਆਂ ਨੇ, ਫਿਰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਪਰਮਾਤਮਾ ਪਰਮਾਤਮਾ ਵੀ ਖੁਸ਼ ਹੁੰਦੇ ਨੇ। ਤੇ ਖੁਸ਼ ਹੋ ਕੇ ਖਾਲਸਾ ਜੀ ਆਪਾਂ ਨੂੰ ਉਹ ਵੀ ਚੀਜ਼ਾਂ ਵਸਤੂਆਂ ਝੋਲੀ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਪਾ ਦਿੰਦੇ ਨੇ, ਜਿਹੜੀਆਂ ਆਪਣੀ ਕਰਮਾਂ ਦੇ ਵਿੱਚ, ਕਿਸਮਤ ਦੇ ਵਿੱਚ ਕਦੇ ਲਿਖੀਆਂ ਵੀ ਨਹੀਂ ਹੁੰਦੀਆਂ, ਜਿਸ ਚੀਜ਼ ਦੇ ਬਾਰੇ ਆਪਾਂ ਸੋਚਿਆ ਵੀ ਨਹੀਂ ਹੁੰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਉਹ ਵੀ ਵਸਤੂਆਂ ਆਪਾਂ ਨੂੰ ਦਿੰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਹਮੇਸ਼ਾ ਤੁਸੀਂ ਸ਼ੁਕਰਾਨੇ ਦੀ ਆਦਤ ਪਾਵੋ, ਸਵੇਰੇ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲਾ ਸੰਭਾਲੋ, ਗੁਰਬਾਣੀ ਦੇ ਜਾਪ ਕਰੋ, ਸੇਵਾ ਸਿਮਰਨ ਕਰੋ। ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਤੁਸੀਂ ਸਾਰਾ ਦਿਨ ਆਪਣੇ ਕੰਮਾਂ ਕਾਰਾਂ ਰੁਝੇਵਿਆਂ ਦੇ ਵਿੱਚ ਬਿਜੀ ਰਹਿੰਦੇ ਹੋ, ਤੁਹਾਡੇ ਕੋਲ ਸਮਾਂ ਨਹੀਂ ਹੁੰਦਾਗਾ, ਸਮਾਂ ਹੋਣ ਦੇ ਬਾਵਜੂਦ ਵੀ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਨਹੀਂ ਕਰਦੇ। ਪਰ ਜੇ ਤੁਹਾਡੇ ਕੋਲ ਸਮਾਂ ਨਹੀਂ ਵੀ ਹੁੰਦਾ, ਪਰ ਤੁਸੀਂ ਕਿਸੇ ਨਾ ਕਿਸੇ ਸਾਈਡ ਤੋਂ ਕਿਸੇ ਨਾ ਕਿਸੇ ਜਰੀਏ ਕੋਈ ਦਸ ਮਿੰਟ ਪੰਦਰਾਂ ਮਿੰਟ ਦਾ ਸਮਾਂ ਤੁਸੀਂ ਕੱਢ ਕੇ ਜ਼ਰੂਰ ਗੁਰਬਾਣੀ ਦੇ ਜਾਪ ਕਰੋ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਲੇ ਦਾ ਜਾਪ ਕਰਕੇ ਹੀ ਪਿਆ ਕਰੋ, ਸੌਂਇਆ ਕਰੋ ਤੇ ਸਵੇਰੇ ਉੱਠਣ ਸਾਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਇੱਕ ਨਵਾਂ ਜੀਵਨ, ਇੱਕ ਨਵਾਂ ਦਿਨ ਦਿੱਤਾ ਹੁੰਦਾ ਹੈ। ਤਾਂ ਉਸ ਨਵੇਂ ਦਿਨ ਦੀ ਸ਼ੁਰੂਆਤ ਦੇ ਸਮੇਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ। ਕਿਉਂਕਿ ਖਾਲਸਾ ਜੀ, ਜਦੋਂ ਆਪਾਂ ਰਾਤ ਦੇ ਸਮੇਂ ਸੌਂ ਜਾਂਦੇ ਹਾਂ ਤੇ ਆਪਾਂ ਇਹ ਨਹੀਂ ਜਾਣਦੇ, ਇਹ ਕਿਸੇ ਭੈਣ ਭਰਾ ਕਿਸੇ ਨੂੰ ਵੀ ਨਹੀਂ ਇਸ ਚੀਜ਼ ਬਾਰੇ ਪਤਾ ਹੁੰਦਾ ਕਿ ਆਪਾਂ ਸਵੇਰ ਦੇ ਸਮੇਂ ਉੱਠਣਾ ਹੈ ਜਾਂ ਨਹੀਂ ਉੱਠਣਾ, ਸਵੇਰ ਦਾ ਕੱਲ੍ਹ ਦਾ ਦਿਨ ਆਪਾਂ ਨੂੰ ਨਸੀਬ ਹੋਣਾ ਜਾਂ ਨਹੀਂ ਹੋਣਾ। ਇਸ ਕਰਕੇ ਹਮੇਸ਼ਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੋ, ਗੁਰਬਾਣੀ ਦੇ ਨਾਲ ਜੁੜੋ, ਵੱਧ ਤੋਂ ਵੱਧ ਸਾਰੀਆਂ ਸੰਗਤਾਂ ਗੁਰਬਾਣੀ ਦੇ ਜਾਪ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ ਤੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ ਤੇ ਅੰਮ੍ਰਿਤ ਵੇਲੇ ਨਿਤਨੇਮ ਖਾਲਸਾ ਜੀ ਜ਼ਰੂਰ ਕਰਿਆ ਕਰੋ। ਨਿਤਨੇਮ ਨੂੰ ਆਪਣੀ ਰੂਟੀਨ ਬਣਾਓ, ਆਪਣੀ ਰੂਟੀਨ ਡੇਲੀ ਤੁਸੀਂ ਰੱਖੋ ਰੈਗੂਲਰ। ਕੰਮਕਾਰ ਤਾਂ ਖਾਲਸਾ ਜੀ ਹੁੰਦੇ ਰਹਿੰਦੇ ਨੇ, ਅੱਜ ਨਹੀਂ ਤਾਂ ਕੱਲ੍ਹ ਹੋ ਜਾਣਗੇ, ਪਰ ਤੁਸੀਂ ਗੁਰਬਾਣੀ ਦੇ ਜਾਪ ਜ਼ਰੂਰ ਕਰਿਆ ਕਰੋ।
ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਸ਼ਹੀਦੀ ਦੇਗ ਦੇ ਬਾਰੇ ਦੇ ਵਿੱਚ। ਸ਼ਹੀਦੀ ਦੇਗ ਦੀ ਕੀ ਮਹਾਨਤਾ ਏ ਤੇ ਤੁਸੀਂ ਜਾਣੋ ਇਹ ਕਿੱਥੇ ਤੇ ਕਿਵੇਂ ਹੁੰਦੀ ਏ ਸ਼ਹੀਦੀ ਦੇਗ ਦੀ ਅਰਦਾਸ, ਤੇ ਸ਼ਹੀਦੀ ਦੇਗ ਦੀ ਜੋ ਰਸਦ ਹੁੰਦੀ ਏ ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ। ਤੁਸੀਂ ਕਿਹੜੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਬਿਨਾਂ ਆਪਾਂ ਸ਼ਹੀਦੀ ਦੇਗ ਦੀ ਰਸਦ ਨੂੰ ਪੂਰਾ ਸਹੀ ਨਹੀਂ ਮੰਨ ਸਕਦੇਗੇ, ਉਹ ਕਿਹੜੀਆਂ ਚੀਜ਼ਾਂ ਨੇ, ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਕਈ ਭੈਣ ਭਰਾਵਾਂ ਦੇ ਸਵਾਲ ਹੁੰਦੇ ਨੇ ਸ਼ਹੀਦੀ ਦੇਗ ਕੀ ਹੁੰਦੀ ਏ ਤੇ ਰਗੜਾ ਲਵਾਉਣਾ ਕੀ ਹੁੰਦਾ ਏ, ਵੀ ਇਹ ਸਾਨੂੰ ਚੰਗੀ ਤਰ੍ਹਾਂ ਤੁਸੀਂ ਸਮਝਾਓ। ਬਹੁਤ ਭੈਣਾਂ ਦੇ ਇੰਸਟਾਗ੍ਰਾਮ ਤੇ ਵੀ ਮੈਸੇਜ ਆਉਂਦੇ ਨੇ, ਬਟ ਡੇਲੀ ਇੰਨਾ ਐਕਸਪਲੇਨ ਨਹੀਂ ਕੀਤਾ ਜਾਂਦਾ, ਇਸ ਕਰਕੇ ਅੱਜ ਤੁਹਾਡੇ ਨਾਲ ਇੱਕ ਛੋਟੀ ਜਿਹੀ ਵੀਡੀਓ ਸਾਂਝੀ ਕਰਨ ਲੱਗੇ ਹਾਂ। ਇਸੇ ਤਰ੍ਹਾਂ ਖਾਲਸਾ ਜੀ, ਸ਼ਹੀਦੀ ਦੇਗ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਸ਼ੁਰੂ ਹੋ ਗਈ ਸੀ ਤੇ ਸ਼ਹੀਦੀ ਦੇਗ ਦੀ ਰਸਦ ਦੇ ਵਿੱਚ ਕਸਕਾਸ, ਕਾਲੀਆਂ ਮਿਰਚਾਂ, ਬਦਾਮ ਤੇ ਛੋਟੀ ਇਲਾਇਚੀ, ਇਹ ਚਾਰ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ। ਇਹ ਚਾਰ ਚੀਜ਼ਾਂ ਦੇ ਨਾਲ ਹੋਰ ਵੀ ਤੁਸੀਂ ਜੋ ਵੀ ਸਮੱਗਰੀ, ਜੋ ਵੀ ਰਸਦ ਤੁਸੀਂ ਪਵਾਉਣਾ ਚਾਹੁੰਦੇ ਹੋ ਪਵਾ ਸਕਦੇ ਹੋ, ਜਿਵੇਂ ਮਗਜ, ਗੁਲਾਬ ਦੇ ਫੁੱਲ, ਹੋਰ ਆਪਣੀ ਤੁਸੀਂ ਜਿੰਨੀ ਵੀ ਪਵਾਉਣੀ ਹੈ ਪਵਾ ਸਕਦੇ ਹੋ, ਪਰ ਇਹ ਚਾਰ ਚੀਜ਼ਾਂ ਨੇ ਜੋ ਇਹ ਬਹੁਤ ਜ਼ਰੂਰੀ ਨੇ। ਇਹ ਚਾਰ ਚੀਜ਼ਾਂ ਤੋਂ ਬਿਨਾਂ ਸ਼ਹੀਦੀ ਦੇਗ ਦੀ ਜੋ ਰਸਦ ਸ਼ਹੀਦੀ ਦੇਗ ਹੁੰਦੀ ਆ ਉਹ ਮੰਨੀ ਨਹੀਂ ਜਾਂਦੀ। ਇਸੇ ਤਰ੍ਹਾਂ ਖਾਲਸਾ ਜੀ, ਇੱਕ ਇਹ ਚਾਰ ਚੀਜ਼ਾਂ ਤੇ ਜੋ ਹੋਰ ਤੁਸੀਂ ਵਿੱਚ ਪਵਾਉਣੀਆਂ ਉਹ ਵੀ ਪਾ ਸਕਦੇ ਹੋ, ਤੇ ਇੱਕ ਇਸ ਦੇ ਵਿੱਚ ਚਾਰ ਪੱਤੀਆਂ ਸੁਖਣਦਾਨ ਦੀਆਂ ਪੈਂਦੀਆਂ ਨੇ, ਸੁੱਖੀ ਦੀਆਂ। ਇੱਕ ਸ਼ਰਦਈ ਦੇ ਤੌਰ ਤੇ ਖਾਲਸਾ ਜੀ ਰਗੜਾ ਬਣ ਕੇ ਤਿਆਰ ਹੋ ਜਾਂਦਾ ਏ, ਤੇ ਜੋ ਸੁਖਣਦਾਨ ਦੀਆਂ ਪੱਤੀਆਂ ਪਾਈਆਂ ਜਾਂਦੀਆਂ ਨੇ ਉਸ ਨੂੰ ਵਿੱਚ ਪਾ ਪਾਉਣ ਦੇ ਨਾਲ ਖਾਲਸਾ ਜੀ ਇਹ ਜੋ ਰਗੜਾ ਲੱਗਦਾ ਹੈ ਇਹ ਸ਼ਹੀਦੀ ਦੇਗ ਅਖਵਾਈ ਜਾਂਦੀ ਏ। ਇੱਕ ਤੇ ਖਾਲਸਾ ਜੀ, ਜਦੋਂ ਸ਼ਹੀਦ ਸਿੰਘਾਂ ਦੀ ਕਿਰਪਾ ਹੁੰਦੀ ਏ, ਵਾਹਿਗੁਰੂ ਸੱਚੇ ਪਾਤਸ਼ਾਹ ਬਹੁਤ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਦੇ ਨੇ। ਤੇ ਇੱਕ ਜਦੋਂ ਸ਼ਹੀਦੀ ਦੇਗ ਦਾ ਰਗੜਾ ਲੱਗਦਾ ਖਾਲਸਾ ਜੀ, ਨਿਹੰਗ ਸਿੰਘ ਰਗੜਾ ਲਗਾਉਂਦੇ ਨੇ। ਪਹਿਲੀ ਤਾਂ ਇਹ ਚੀਜ਼ ਹੁੰਦੀ ਏ ਕਿ ਐਕਸਰਸਾਈਜ਼ ਪੂਰਾ ਇੱਕ ਘੰਟਾ ਰਗੜਾ ਉਹ ਲਗਾਉਂਦੇ ਨੇ ਤੇ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਏ।
ਤੇ ਦੂਸਰੀ ਗੱਲ, ਇਹ ਸਿਹਤ ਦੇ ਲਈ ਬਹੁਤ ਹੀ ਵਧੀਆ ਹੁੰਦਾ ਏ ਤੇ ਬਹੁਤ ਮਿਹਨਤ ਲੱਗਦੀ ਏ ਰਗੜਾ ਲਗਾਉਣ ਦੇ ਲਈ। ਇਸ ਦੇ ਵਿੱਚ ਖਾਲਸਾ ਜੀ ਬਹੁਤ ਤਾਕਤ ਹੁੰਦੀ ਏ। ਤੇ ਸਭ ਤੋਂ ਵੱਡੀ ਗੱਲ ਖਾਲਸਾ ਜੀ ਇਹ ਆ ਕਿ ਜਦੋਂ ਅਰਦਾਸ ਕਰਦੇ ਆ ਨਿਹੰਗ ਸਿੰਘ ਸ਼ਹੀਦੀ ਦੇਗ ਦਾ ਰਗੜਾ ਲਗਾ ਕੇ ਸ਼ਹੀਦ ਸਿੰਘਾਂ ਨੂੰ ਭੋਗ ਲਗਾਉਂਦੇ ਆ, ਸ਼ਹੀਦ ਸਿੰਘ ਛਕਦੇ ਨੇ, ਤਾਂ ਇਹ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਮੰਨੀ ਜਾਂਦੀ ਏ ਖਾਲਸਾ ਜੀ। ਇਸ ਨੂੰ ਦੇਣ ਦੇ ਨਾਲ, ਸ਼ਹੀਦੀ ਦੇਗ ਦੀ ਰਸਦ ਕਰਵਾਉਣ ਦੇ ਨਾਲ ਆਪਣੇ ਘਰ ਦੇ ਵਿੱਚ ਕੋਈ ਵੀ ਅੜਿਆ ਹੋਇਆ ਕਾਰਜ ਕਦੇ ਹੋ ਹੀ ਨਹੀਂ ਸਕਦਾ ਕਿ ਜੋ ਕਾਰਜ ਸਿਰੇ ਨਾ ਚੜ੍ਹੇ। ਤੇ ਕਈ ਵਾਰ ਖਾਲਸਾ ਜੀ ਆਪਣੇ ਮਨ ਦੇ ਵਿੱਚ ਹੁੰਦਾ ਹੈ ਕਿ ਸ਼ਹੀਦਾਂ ਸਿੰਘਾਂ ਦਾ ਪਹਿਰਾ ਕਿੱਥੇ ਕਿੱਥੇ ਹੋ ਸਕਦਾ ਹੈ। ਤੇ ਖਾਲਸਾ ਜੀ ਇੱਕ ਤਾਂ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਹੁੰਦਾ ਹੈ, ਸ਼ਹੀਦਾਂ ਸਿੰਘਾਂ ਦਾ ਪਹਿਰਾ ਨਿਸ਼ਾਨ ਸਾਹਿਬ ਦੇ ਨੇੜੇ ਮੰਨਿਆ ਜਾਂਦਾ ਹੈ, ਨਿਸ਼ਾਨ ਸਾਹਿਬ ਦੇ ਕੋਲ। ਤੇ ਇੱਕ ਖਾਲਸਾ ਜੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਜਿੱਥੇ ਸ਼ਹੀਦੀ ਦੇਗ ਦਾ ਰਗੜਾ ਲੱਗਦਾ ਉੱਥੇ ਮੰਨਿਆ ਜਾਂਦਾ, ਉੱਥੇ ਸ਼ਹੀਦਾਂ ਸਿੰਘਾਂ ਦਾ ਵੀ ਪਹਿਰਾ ਹੁੰਦਾ ਖਾਲਸਾ ਜੀ। ਤੇ ਇੱਕ ਖਾਲਸਾ ਜੀ ਜਿੱਥੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਏ, ਜਿਵੇਂ ਆਪਾਂ ਘਰ ਦੇ ਵਿੱਚ ਜਗਾਉਣੇ ਆ, ਗੁਰਦੁਆਰਾ ਸਾਹਿਬ ਜਗਦੀ ਏ ਜਾਂ ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਤੇ ਜਗਦੀ ਏ, ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ, ਉੱਥੇ ਵੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਏ। ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਮਹਾਂਪੁਰਸ਼ਾਂ ਦੇ ਬਚਨ ਸਨ ਕਿ ਇਹਨਾਂ ਜਗ੍ਹਾ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਹੀ ਹੁੰਦਾ ਏ। ਤੇ ਜੋ ਸ਼ਹੀਦੀ ਦੇਗ ਹੁੰਦੀ ਏ ਖਾਲਸਾ ਜੀ, ਉਹ ਸ਼ਹੀਦਾਂ ਸਿੰਘਾਂ ਦੀ ਹੁੰਦੀ ਏ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਖਾਲਸਾ ਜੀ ਆਪਾਂ ਬਹੁਤ ਘੱਟ ਲੋਕ ਇਸ ਚੀਜ਼ ਨੂੰ ਮੰਨਦੇ ਨੇ, ਵਿਸਾਰ ਦਿੱਤਾ ਆਪਾਂ ਆਪਣੇ ਮਨ ਦੇ ਵਿੱਚੋਂ। ਪਰ ਜੋ ਸ਼ਹੀਦਾਂ ਸਿੰਘਾਂ ਦਾ ਸ਼ਹੀਦੀ ਰਗੜਾ ਏ, ਨਿਹੰਗ ਸਿੰਘ ਉਹ ਅੰਮ੍ਰਿਤ ਵੇਲੇ ਲਗਾਉਂਦੇ ਨੇ। ਪਰ ਕਈ ਗੁਰਦੁਆਰਾ ਸਾਹਿਬ ਦੇ ਵਿੱਚ ਕਈ ਨਿਹੰਗ ਸਿੰਘ ਨੇ ਜੋ ਅੱਜ ਵੀ ਸ਼ਹੀਦੀ ਦੇਗ ਦਾ ਰਗੜਾ ਲਗਾਉਂਦੇ ਨੇ, ਜਿਵੇਂ ਸਵੇਰੇ ਅੰਮ੍ਰਿਤ ਵੇਲੇ ਸਾਢੇ ਬਾਰਾਂ ਇੱਕ ਵਜੇ, ਕੋਈ ਸਾਢੇ ਬਾਰਾਂ, ਕੋਈ ਇੱਕ ਡੇਢ ਦੋ ਵਜੇ ਸ਼ਹੀਦੀ ਦੇਗ ਦਾ ਨਿਹੰਗ ਸਿੰਘ ਰਗੜਾ ਲਗਾਉਂਦੇ ਨੇ। ਤੇ ਜੋ ਸ਼ਹੀਦੀ ਦੇਗ ਦਾ ਖਾਲਸਾ ਜੀ ਰਗੜਾ ਲਗਾਉਂਦੇ ਨੇ, ਉਹ ਸ਼ਹੀਦਾਂ ਸਿੰਘਾਂ ਨੂੰ ਭੇਟ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ ਹੈ। ਇਹ ਪਰੰਪਰਾ ਖਾਲਸਾ ਜੀ ਅੱਜ ਦੇ ਟਾਈਮ ਦੇ ਵਿੱਚ ਵੀ ਨਿਹੰਗਾ ਸਿੰਘਾਂ ਦੇ ਕੋਲ ਹੈਗੀ ਏ ਤੇ ਆਪਣੇ ਵਰਗਿਆਂ ਦੇ ਕੋਲ ਕੀ ਏ? ਆਪਣੇ ਵਰਗਿਆਂ ਦੇ ਕੋਲ ਤਾਂ ਕੁਛ ਵੀ ਨਹੀਂ ਹੈ ਖਾਲਸਾ ਜੀ। ਤੇ ਖਾਲਸਾ ਜੀ ਜਿਵੇਂ ਅੱਜ ਕੱਲ੍ਹ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ, ਚੁਪਹਿਰਾ ਸਾਹਿਬ ਤਾਂ ਕੱਟਦੇ ਹੋ ਖਾਲਸਾ ਜੀ, ਚੁਪਹਿਰਾ ਸਾਹਿਬ ਦੇ ਨਾਲ ਨਾਲ ਜੇ ਤੁਸੀਂ ਇਹ ਕਾਰਜ ਵੀ ਕਰੋਗੇ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ। ਇੱਕ ਤਾਂ ਖਾਲਸਾ ਜੀ ਇੱਕ ਤਾਂ ਖਾਲਸਾ ਜੀ ਤੁਸੀਂ ਟਾਹਲਾ ਸਾਹਿਬ ਜ਼ਰੂਰ ਜਾਓ। ਜਿਵੇਂ ਤੁਹਾਡਾ ਕੋਈ ਬਹੁਤਾ ਹੀ ਕਾਰਜ ਅੜਿਆ ਹੋਇਆ ਹੈ, ਜਿਵੇਂ ਤੁਹਾਡੇ ਕੋਲੋਂ ਸੰਡੇ ਨੂੰ ਨਹੀਂ ਵੀ ਜਾਇਆ ਜਾਂਦਾ, ਤੁਸੀਂ ਹਫ਼ਤੇ ਦੇ ਵਿੱਚ ਕਿਸੇ ਵੀ ਦਿਨ ਜਾ ਸਕਦੇ ਹੋ। ਜਾ ਕੇ ਉੱਥੇ ਤੁਸੀਂ ਸ਼ਹੀਦੀ ਦੇਗ ਦੀ ਰਸਦ ਕਰਵਾਓ ਤੇ ਉੱਥੇ ਸ਼ਹੀਦੀ ਦੇਗ ਦਾ ਰਗੜਾ ਰਾਤ ਨੂੰ ਸਾਢੇ ਬਾਰਾਂ ਵਜੇ ਖਾਲਸਾ ਜੀ ਲੱਗਦਾ ਹੈ ਤੇ ਉਸ ਸਮੇਂ ਅਰਦਾਸ ਵੀ ਹੁੰਦੀ ਹੈ। ਜਿਹੜੀ ਤੁਹਾਡੀ ਪਰਚੀ ਪਾਈ ਗਈ ਹੋਵੇਗੀ ਉਹ ਅਰਦਾਸ ਹੋਵੇਗੀ ਤੇ ਉੱਥੋਂ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੋ ਵੀ ਤੁਹਾਡਾ ਰੁਕਿਆ ਹੋਇਆ ਕਾਰਜ ਏ ਉਹ ਜ਼ਰੂਰ ਫਤਿਹ ਹੁੰਦਾ ਹੈ ਤੇ ਛੇਤੀ ਜਲਦੀ ਕਿਰਪਾ ਹੁੰਦੀ ਏ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਸੀਂ ਟਾਹਲਾ ਸਾਹਿਬ ਨਹੀਂ ਵੀ ਜਾ ਸਕਦੇ, ਤੁਹਾਨੂੰ ਕੋਈ ਪ੍ਰੋਬਲਮ ਹੈ ਜਾਂ ਦੂਰ ਨੇੜੇ ਤੋਂ ਕਿਸੇ ਵੀ ਵਜ੍ਹਾ ਦੇ ਕਰਕੇ ਤੁਸੀਂ ਟਾਹਲਾ ਸਾਹਿਬ ਨਹੀਂ ਵੀ ਜਾ ਸਕਦੇ, ਤੇ ਤੁਹਾਡੇ ਨੇੜੇ ਜੇਕਰ ਕੋਈ ਨਿਹੰਗ ਸਿੰਘਾਂ ਦੀ ਛਾਉਣੀ ਏ ਜਾਂ ਕੋਈ ਸੰਤ ਮਹਾਂਪੁਰਸ਼ ਨੇ ਜਾਂ ਕਿਵੇਂ ਵੀ ਕਰਕੇ ਖਾਲਸਾ ਜੀ ਗੁਰਦੁਆਰਾ ਸਾਹਿਬ ਏ, ਉੱਥੇ ਨਿਹੰਗ ਸਿੰਘ ਰਹਿੰਦੇ ਨੇ, ਤਾਂ ਤੁਸੀਂ ਉਹਨਾਂ ਦੇ ਕੋਲ ਵੀ ਸ਼ਹੀਦੀ ਦੇਗ ਦੀ ਰਸਦ ਲਿਜਾ ਕੇ ਉਹਨਾਂ ਦੇ ਕੋਲੋਂ ਵੀ ਤੁਸੀਂ ਰਗੜਾ ਲਗਵਾ ਕੇ ਅਰਦਾਸ ਬੇਨਤੀ ਕਰ ਸਕ ਕਰਵਾ ਸਕਦੇ ਹੋ। ਫਿਰ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹੁੰਦੀ ਏ। ਸੋ ਇੱਕ ਤਾਂ ਕਾਰਜ ਇਹ ਜ਼ਰੂਰ ਕਰੋ ਖਾਲਸਾ ਜੀ ਚੁਪਹਿਰਾ ਸਾਹਿਬ ਦੇ ਨਾਲ ਨਾਲ, ਇਕੱਲਾ ਜਿਵੇਂ ਚੁਪਹਿਰਾ ਸਾਹਿਬ ਕੱਟਦੇ ਹੋ ਉਸ ਤਰ੍ਹਾਂ ਨਹੀਂ, ਚੁਪਹਿਰਾ ਸਾਹਿਬ ਦੇ ਨਾਲ ਨਾਲ ਇਹ ਕਾਰਜ ਜ਼ਰੂਰ ਕਰੋ। ਇਸੇ ਤਰ੍ਹਾਂ ਖਾਲਸਾ ਜੀ ਕਈ ਸੰਗਤਾਂ ਦੇ ਮਨ ਦੇ ਵਿੱਚ ਹੁੰਦਾ ਏ ਕਿ ਜਿਵੇਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੀ ਆ, ਜੋਤ ਜਗਾਉਣੀ ਕਿਉਂ ਜ਼ਰੂਰੀ ਏ, ਇਹਦੇ ਨਾਲ ਸ਼ਹੀਦਾਂ ਸਿੰਘਾਂ ਦਾ ਕੀ ਸੰਬੰਧ ਏ? ਤਾਂ ਖਾਲਸਾ ਜੀ ਇੱਕ ਤਾਂ ਜਦੋਂ ਆਪਾਂ ਜੋਤ ਜਗਾਉਣੀ ਆ, ਸਾਫ਼ ਸੁਥਰੀ ਜਗ੍ਹਾ ਹੁੰਦੀ ਆ, ਆਪਾਂ ਸਫਾਈ ਕਰਕੇ ਜਗਾਉਣੀ ਆ, ਤਾਂ ਖਾਲਸਾ ਜੀ ਸੁਚਮਤਾ ਦੇ ਨਾਲ ਆਪਾਂ ਜੋਤ ਜਗਾਉਣੇ ਆ ਤੇ ਸ਼ਹੀਦ ਸਿੰਘ ਸੁਚਮਤਾ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਸ਼ਹੀਦੀ ਪਹਿਰੇ ਲੱਗਦੇ ਨੇ। ਤੇ ਇੱਕ ਖਾਲਸਾ ਜੀ ਜਦੋਂ ਜਿਵੇਂ ਜਿਵੇਂ ਜੋਤ ਜਗਦੀ ਏ, ਜੋਤ ਦੇ ਘਿਓ ਦੀ ਜੋ ਜਿਵੇਂ ਜਿਵੇਂ ਚੱਲਦਾ ਖੁਸ਼ਬੂ ਆਉਂਦੀ ਆਉਂਦੀ ਏ, ਉਸ ਦੇ ਨਾਲ ਵਾਤਾਵਰਨ ਵੀ ਸ਼ੁੱਧ ਹੁੰਦਾ ਹੈ ਖਾਲਸਾ ਜੀ। ਤੇ ਉਸ ਖੁਸ਼ਬੂ ਦੇ ਨਾਲ ਜੋ ਸ਼ਹੀਦ ਸਿੰਘ ਹੁੰਦੇ ਨੇ ਉਹ ਖਾਲਸਾ ਜੀ ਖੁਸ਼ ਹੁੰਦੇ ਨੇ ਤੇ ਉੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਦਾ ਹੈ। ਕਿਉਂਕਿ ਖਾਲਸਾ ਜੀ ਇਹ ਅਗੰਮੀ ਰੂਹਾਂ ਨੇ ਜੋ ਇਹ ਅੱਖਾਂ ਨਾਲ ਨਹੀਂ ਤੱਕੀਆਂ ਜਾਂਦੀਆਂ। ਆਮ ਆਪਾਂ ਰੋਜ਼ ਹਰ ਰੋਜ਼ ਤੁਰੇ ਫਿਰਦੇ ਹਾਂ, ਬਹੁਤ ਸੰਸਾਰ ਤੇ ਸਾਰਾ ਕੁਝ ਦੇਖਦੇ ਹਾਂ, ਤਾਂ ਖਾਲਸਾ ਜੀ ਇਸ ਤੋਂ ਵੱਧ ਕੇ ਜੋ ਕਿ ਆਪਾਂ ਅੱਖਾਂ ਦੇ ਨਾਲ ਤੱਕ ਨਹੀਂ ਸਕਦੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਜਦੋਂ ਕਿਰਪਾ ਹੁੰਦੀ ਏ, ਬੇਅੰਤ ਕੋਈ ਕਿਰਪਾ ਹੁੰਦੀ ਹੈ ਆਪਣੇ ਤੇ, ਫਿਰ ਆਪਾਂ ਅੱਖਾਂ ਨਾਲ ਤੱਕ ਸਕਦੇ ਹਾਂ, ਨਹੀਂ ਤਾਂ ਖਾਲਸਾ ਜੀ ਨਹੀਂ।
ਇੱਕ ਖਾਲਸਾ ਜੀ, ਜਦੋਂ ਵੀ ਤੁਸੀਂ ਜੋਤ ਜਗਾਉਣੇ ਹੋ ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਤੁਸੀਂ ਜੋਤ ਜਗਾਉਂਦੇ ਸਮੇਂ ਹਮੇਸ਼ਾ ਇਹੀ ਅਰਦਾਸ ਕਰਨੀ ਏ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ, ਜਿੰਨਾ ਟਾਈਮ ਮੇਰੇ ਵਿੱਚ ਦਮ ਏ, ਜਿੰਨਾ ਸਮਾਂ ਮੇਰੇ ਸੁਆਸ ਚੱਲਦੇ ਨੇ ਜਾਂ ਜਿੰਨਾ ਸਮਾਂ ਮੈਂ ਇਹ ਸੇਵਾ ਕਰ ਸਕਦਾ ਖਾਲਸਾ ਜੀ, ਤਾਂ ਉਸ ਤਰ੍ਹਾਂ ਤੁਸੀਂ ਅਰਦਾਸ ਕਰਨੀ ਕਿ ਓਨਾ ਟਾਈਮ ਮੈਂ ਜੋਤ ਜਗਾਵਾਂਗਾ, ਕਦੇ ਮੇਰੇ ਤੋਂ ਨਾਗਾ ਵੀ ਪੈ ਸਕਦਾ। ਇਸ ਤਰ੍ਹਾਂ ਵੀ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਹਰ ਰੋਜ਼ ਡੇਲੀ ਦੇ ਲਈ, ਤੇ ਜਾਂ ਇਸ ਤਰ੍ਹਾਂ ਨਹੀਂ ਕਹਿਣਾ ਕਿ ਅਸੀਂ ਜੋਤ ਜਗਾਵਾਂਗੇ, ਕਿਉਂਕਿ ਅੱਗੇ ਆਉਣ ਵਾਲੀ ਪੀੜ੍ਹੀ ਖਾਲਸਾ ਜੀ ਜੋਤ ਜਗਾਵੇ ਜਾਂ ਨਾ, ਉਹਨਾਂ ਤੇ ਗੱਲ ਨਹੀਂ ਪਾਉਣੀ, ਸਿਰਫ ਆਪਣੇ ਤੇ ਹੀ ਰੱਖਣੀ ਹੈ ਕਿ ਜੋ ਸੇਵਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਸੀਂ ਲਾਈ ਏ ਉਹ ਮੈਂ ਨਿਭਾਵਾਂਗਾ, ਜਿੰਨਾ ਸਮਾਂ ਮੇਰੇ ਸਵਾਸ ਚੱਲਦੇ ਨੇ ਤੇ ਕਦੇ ਮੇਰੇ ਤੋਂ ਨਾਗਾ ਵੀ ਪੈ ਸਕਦਾ। ਇਸ ਤਰੀਕੇ ਦੇ ਨਾਲ ਖਾਲਸਾ ਜੀ ਤੁਸੀਂ ਜੋਤ ਜਗਾਉਣ ਦੇ ਸਮੇਂ ਅਰਦਾਸ ਬੇਨਤੀ ਕਰਨੀ ਸ਼ਹੀਦਾਂ ਸਿੰਘਾਂ ਦੇ ਅੱਗੇ। ਇਸੇ ਤਰ੍ਹਾਂ ਖਾਲਸਾ ਜੀ ਕਈ ਭੈਣ ਭਰਾ ਸੋਚਦੇ ਨੇ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਜਗਾਉਣੇ ਆ, ਅਸੀਂ ਹੁਣ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣੀ ਏ ਤੇ ਅਸੀਂ ਕਿਸ ਤਰ੍ਹਾਂ ਜੋਤ ਨੂੰ ਜਗਾਈਏ। ਤਾਂ ਖਾਲਸਾ ਜੀ ਤੁਸੀਂ ਇਹ ਮਨ ਦੇ ਵਿੱਚ ਵਹਿਮ ਨਹੀਂ ਪਾਲਣਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਖਾਲਸਾ ਜੀ ਪੰਥ ਦੇ ਮੋਢੀ ਨੇ, ਉਹਨਾਂ ਨੇ ਪੰਥ ਨੂੰ ਸ਼ੁਰੂ ਕੀਤਾ ਹੈ। ਜਿਵੇਂ ਕਿ ਇੱਕ ਦਰਖਤ ਹੁੰਦਾ ਹੈ ਕਿ ਉਹ ਮੁੱਢ ਤੋਂ ਸ਼ੁਰੂ ਹੁੰਦਾ ਹੈ ਤੇ ਅੱਗੇ ਜਾ ਕੇ ਪੱਤੀਆਂ ਲੱਗਦੀਆਂ ਨੇ, ਤੇ ਜੋ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਨਾਂ ਦੇ ਸੇਵਕ ਹੋਏ ਨੇ, ਸੇਵਕ ਹੋ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਤੇ ਚੱਲੇ ਨੇ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਇਹ ਵਹਿਮ ਭਰਮ ਨਹੀਂ ਪਾਲਣਾ ਕਿ ਜਿਵੇਂ ਅਸੀਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਜਗਾਉਣੇ ਆ, ਹੁਣ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਜਗਾਉਣੀ ਕਿਵੇਂ ਜਗਾਈਏ। ਇਹ ਸਭ ਖਾਲਸਾ ਜੀ ਆਪਣੇ ਮਨਾਂ ਦੇ ਵਿਚਾਰ ਨੇ। ਜੋਤ ਤਾਂ ਆਪਾਂ ਖਾਲਸਾ ਜੀ ਜਦੋਂ ਵੀ ਗੁਰਬਾਣੀ ਦਾ ਸਿਮਰਨ ਕਰਨਾ ਏ ਆਪਾਂ ਉਸ ਸਮੇਂ ਹੀ ਜਗਾਉਣੀ ਏ, ਤੇ ਇਹ ਜੋ ਆਪਣੇ ਮਨਾਂ ਦੇ ਵਹਿਮ ਨੇ ਖਾਲਸਾ ਜੀ ਇਹ ਨਹੀਂ ਪਾਲਣੇਗੇ। ਜੋਤ ਤਾਂ ਇੱਕ ਏ, ਇਹ ਆਪਣੇ ਜੋ ਮਨ ਦੇ ਵਿਚਾਰ ਨੇ ਇਹੀ ਅਲੱਗ-ਅਲੱਗ ਨੇ। ਇਸ ਤਰ੍ਹਾਂ ਖਾਲਸਾ ਜੀ ਜਦੋਂ ਆਪਣੀ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਜਾਂ ਗੁਰਬਾਣੀ ਦੇ ਜਾਪ ਕਰਨ ਦੇ ਨਾਲ ਵੀ ਆਪਣੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ, ਤਾਂ ਖਾਲਸਾ ਜੀ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਜ਼ਰੂਰ ਆਪਣੀ ਘਰ ਦੇ ਵਿੱਚ ਪਵਾਓ। ਜੇ ਤੁਸੀਂ ਸਾਲ ਦੇ ਵਿੱਚ ਦੋ ਵਾਰ ਨਹੀਂ ਤਾਂ ਇੱਕ ਵਾਰ ਜ਼ਰੂਰ ਤੁਸੀਂ ਪਵਾਓ। ਤੇ ਤੁਸੀਂ ਜੋ ਨਿਹੰਗ ਸਿੰਘ ਨੇ, ਜੋ ਉਹਨਾਂ ਦੇ ਕੋਲ ਵੀ ਜਾ ਕੇ ਖਾਲਸਾ ਜੀ ਉਹਨਾਂ ਦੇ ਕੋਲੋਂ ਵੀ ਅਰਦਾਸ ਬੇਨਤੀ ਕਰਵਾਓ। ਸ਼ਹੀਦੀ ਦੇਗ ਦੀ ਰਸਦ ਦੇ ਕੇ ਕੋਈ ਵਸਤਰ ਭੇਟ ਕਰਕੇ ਉੱਥੇ ਵੀ ਅਰਦਾਸ ਬੇਨਤੀ ਤੁਸੀਂ ਕਰਵਾਓ। ਕਈ ਵਾਰ ਖਾਲਸਾ ਜੀ ਆਪਣੇ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਣਾ ਹੁੰਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲੈਣ ਦੇ ਵਾਸਤੇ ਆਪਣੇ ਕੋਲ ਪੰਜ ਸਿੰਘ ਵੀ ਤਿਆਰ ਨਹੀਂ ਹੁੰਦੇ। ਆਪਾਂ ਪੁੱਛਦੇ ਹਾਂ ਕਿ ਫਲਾਣੇ ਬੰਦੇ ਨੂੰ ਤੂੰ ਵੀ ਚੱਲ, ਤੂੰ ਵੀ ਚੱਲ, ਤੇ ਜਦੋਂ ਕਿਸੇ ਆਮ ਇਨਸਾਨ ਨੇ, ਕਿਸੇ ਇੱਕ ਲੀਡਰ ਨੇ ਲਗਾ ਲਓ ਜਾਂ ਕਿਸੇ ਨੇ ਵੀ ਆਉਣਾ ਹੋਵੇ ਤਾਂ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ। ਤੇ ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲੈਣ ਜਾਣਾ ਹੁੰਦਾ ਹੈ, ਜੋ ਸਾਰੀ ਸ੍ਰਿਸ਼ਟੀ ਦੇ ਮਾਲਕ ਹੁੰਦੇ ਨੇ, ਉਹਨਾਂ ਦੇ ਲਈ ਆਪਣੇ ਕੋਲ ਪੰਜ ਸਿੰਘ ਵੀ ਤਿਆਰ ਨਹੀਂ ਹੁੰਦੇ। ਅੱਜ ਕੱਲ੍ਹ ਇਸ ਤਰ੍ਹਾਂ ਦੇ ਖਾਲਸਾ ਜੀ ਹਾਲਾਤ ਹੋਏ ਪਏ ਨੇ। ਇਸੇ ਤਰ੍ਹਾਂ ਖਾਲਸਾ ਜੀ ਫਿਰ ਵੀ ਅਗਰ ਤੁਹਾਡੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ, ਤੁਸੀਂ ਚੁਪਹਿਰਾ ਸਾਹਿਬ ਕੱਟਦੇ ਰਹੋ। ਚੁਪਹਿਰਾ ਸਾਹਿਬ ਕੱਟਦੇ ਆ ਤੁਸੀਂ ਨਾਲ ਜੋ ਹਫ਼ਤਾ ਹੈ ਉਹ ਵੀ ਗੁਰਬਾਣੀ ਦੇ ਜਾਪ ਕਰਨੇ ਨੇ ਤੇ ਤੁਸੀਂ ਆਪਣੇ ਘਰ ਦੇ ਵਿੱਚ ਪੰਜ ਨਿਹੰਗ ਸਿੰਘਾਂ ਨੂੰ, ਪੰਜ ਸਿੰਘਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਜ਼ਰੂਰ ਛਕਾਇਆ ਕਰੋ ਤੇ ਉਹਨਾਂ ਦਾ ਅਦਬ ਸਤਿਕਾਰ ਕਰਿਆ ਕਰੋ। ਤੇ ਜੋ ਤੁਹਾਡਾ ਉਹਨਾਂ ਨੂੰ ਵਸਤਰ ਭੇਟ ਕਰਨ ਨੂੰ ਜਾਂ ਕੋਈ ਵੀ ਚੀਜ਼ ਦੇਣ ਨੂੰ ਮਨ ਕਰੇ ਉਹ ਤੁਸੀਂ ਦਿਆ ਕਰੋ, ਉਹਨਾਂ ਤੋਂ ਅਰਦਾਸ ਬੇਨਤੀ ਕਰਵਾਇਆ ਕਰੋ ਖਾਲਸਾ ਜੀ। ਇਸ ਤਰ੍ਹਾਂ ਜ਼ਰੂਰ ਕਰੋ। ਇਸ ਤਰ੍ਹਾਂ ਤੁਸੀਂ ਕਰਨਾ ਜਦੋਂ ਸ਼ੁਰੂ ਕਰ ਦੋਗੇ ਗੁਰਬਾਣੀ ਦੇ ਜਾਪ ਦੇ ਨਾਲ ਨਾਲ, ਚੁਪਹਿਰਾ ਸਾਹਿਬ ਕੱਟਣ ਦੇ ਨਾਲ ਨਾਲ, ਤਾਂ ਖਾਲਸਾ ਜੀ ਤੁਹਾਡੇ ਆਪਣੇ ਆਪ ਹੀ ਮਨੋਕਾਮਨਾ ਅਰਦਾਸਾਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਹੋਵੇਗੀ। ਕਈਆਂ ਨੇ ਖਾਲਸਾ ਜੀ ਸੋਚਣਾ ਇਸ ਚੀਜ਼ ਨੂੰ ਵਹਿਮ ਭਰਮ, ਤੇ ਜਿਨ੍ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਹੋਈ ਖਾਲਸਾ ਜੀ, ਉਹ ਤਾਂ ਸੰਗਤਾਂ ਸਭ ਜਾਣੀ ਜਾਣ ਨੇ, ਉਹ ਤਾਂ ਸੰਗਤਾਂ ਜਾਣਦੀਆਂ ਨੇ ਕਿ ਕਿਵੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦ ਸਿੰਘ ਆਪਣੀ ਕਲਾ ਵਰਤਾਉਂਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਕਿਰਪਾ ਕਰਦੇ ਨੇ। ਐਵੇਂ ਤਾਂ ਨਹੀਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਇੰਨਾ ਲੱਖਾਂ ਹੀ ਸੰਗਤਾਂ ਦਾ ਇਕੱਠ ਹੁੰਦਾ ਹੈ। ਜੇ ਇੰਨੀਆਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੀਆਂ ਨੇ ਤੇ ਉਸ ਦੀ ਕੋਈ ਨਾ ਕੋਈ ਕਾਰਨ ਤਾਂ ਹੋਵੇਗਾ। ਸੰਗਤਾਂ ਇੰਨਾ ਇਕੱਠ ਐਵੇਂ ਨਹੀਂ ਕਰਦੀਆਂ। ਜਿੱਥੇ ਇਕੱਠ ਹੋਇਆ ਕਰਦੇ ਆ ਖਾਲਸਾ ਜੀ, ਉੱਥੇ ਕੋਈ ਨਾ ਕੋਈ ਤਾਂ ਕਾਰਨ ਹੁੰਦਾ ਹੈ। ਸੋ ਇਸ ਤਰ੍ਹਾਂ ਖਾਲਸਾ ਜੀ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਚੱਲਣਾ ਹੈ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜ਼ਰੂਰ ਕਿਰਪਾ ਹੋਵੇਗੀ। ਸੋ ਖਾਲਸਾ ਜੀ ਬੋਲਦੇ ਸਮੇਂ ਜਾਣੇ ਅਣਜਾਣੇ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਹੋ ਜਾਂਦੀਆਂ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸੋ ਖਾਲਸਾ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ, ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।